ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਨਜੋਤ ਸਿੰਘ ਵਾਲੀਆ, ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਕਪੂਰਥਲਾ। ਇਸ ਟਾਈਮ ਤੱਕ ਸਾਡੇ ਕੋਲ ਜਿਹੜੇ ਵੀਹ ਯੂਨਿਟ ਦੇ ਲੱਗ ਜਾ ਕੇ ਹੋ ਚੁੱਕਾ ਹੈ, ਅਜੇ ਹੋਰ ਕਰ ਰਹੇ ਹਨ ਤੇ ਜਿਹੜੇ ਸਾਡੇ ਡੋਨਰ ਆ ਉਹ ਆ ਰਹੇ ਆ। ਮੇਰੇ ਨਾਲ ਮੇਰੀ ਸਾਰੀ ਲੈਬ ਐਸੋਸੀਏਸ਼ਨ ਕਪੂਰਥਲਾ ਤੋਂ, ਡਿਸਟ੍ਰਿਕਟ ਕਪੂਰਥਲਾ ਤੋਂ ਆਏ ਹੋਏ ਨੇ। ਇਹ ਭਾਈ ਸਾਹਿਬ ਨਡਾਲੇ ਤੋਂ ਸਪੈਸ਼ਲ ਬਲੱਡ ਦੇਣ ਆਏ ਨੇ। ਮੈਂ ਆਪਣੇ ਵੱਡੇ ਭਾਈ ਸਾਹਿਬ ਮੇਰੇ ਨਾਲ ਅਭੀ ਰਾਜਪੂਤ ਜੀ ਆ, ਇਹ ਵੀ ਸਾਡਾ ਸਾਥ ਬਹੁਤ ਦਿੰਦੇ ਆ, ਜਦੋਂ ਲੋੜ ਪੈਂਦੀ ਹੈ ਨਾਲ ਸਾਡੇ ਖੜੇ ਹੋ ਕੇ ਆਉਂਦੇ ਆ। ਮੈਂ ਆਪਣੀ ਸਾਰੀ ਲੈਬ ਐਸੋਸੀਏਸ਼ਨ ਵੱਲੋਂ ਸਾਰਿਆਂ ਦਾ ਜੀ ਆਇਆਂ ਨੂੰ ਕਹਿੰਦਾ ਆ ਤੇ ਇੱਦਾਂ ਦੇ ਕੰਮ ਹੀ ਅੱਗੇ ਵੀ ਕਰਦੇ ਹਾਂ।
ਆਮ ਕੋਈ ਲੋਕਾਂ ਨੂੰ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਬਲੱਡ ਕੈਂਪ ਦੇ ਮਹੱਤਤਾ ਦੱਸਣਾ ਚਾਹੂੰਗਾ ਕਿ?
ਬਲੱਡ ਮੈਨ ਜਿਹੜਾ ਖੂਨਦਾਨ ਇੱਕ ਮਹਾਨ ਦਾਨ ਆ, ਇਹਨਾਂ ਕਈ ਜ਼ਿੰਦਗੀਆਂ ਕੋਈ ਬਚ ਸਕਦੀਆਂ, ਜਿਹਦਾ ਕੋਈ ਐਕਸੀਡੈਂਟ ਹੋ ਗਿਆ ਜਾਂ ਕਿਸੇ ਲੋੜਵੰਦ ਨੂੰ, ਤੇ ਆਪਾਂ ਇਹ ਤੋਂ ਵੱਡਾ ਕੋਈ ਦਾਨ
ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਹਮੇਸ਼ਾ ਕਿਹਾ ਵਾ ਕਿ ਸਾਨੂੰ ਸਾਰਿਆਂ ਨੂੰ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਜਿਹੜੇ ਸਮਾਜਿਕ, ਧਾਰਮਿਕ ਜਿਹੜੇ ਅਹ, ਕੰਮ ਹੁੰਦੇ ਆ, ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ। ਅੱਜ ਸਮਾਜ ਦੇ ਭਲਾਈ ਲਈ, ਸਮਾਜ ਦੇ ਹਿੱਸੇ ਦੇ ਵਿੱਚ ਬੜਾ ਚੰਗਾ ਸੁਨੇਹਾ ਜਿਹੜਾ ਅਮਨ ਜੋਤ ਜੀ, ਸੁਰਜੀਤ ਜੀ, ਆਪਣਾ ਅਖਿਲ ਜੀ, ਅਖਿਲ ਕੋੜਾ ਜੀ, ਅਰਜੁਨ ਜੀ, ਗੁਰਜੀਤ ਜੀ, ਬਲਵੀਰ ਜੀ, ਮੇਰੇ ਛੋਟੇ ਵੀਰ ਕੁਲਦੀਪਕ ਧੀਰ ਜੀ, ਅਸ਼ੋਕ ਜੀ, ਸੁਮਿਤ ਜੀ, ਦਵਿੰਦਰ ਜੀ, ਵਿਧਾਨ ਜੀ, ਸਾਰੀ ਲੈਬ ਐਸੋਸੀਏਸ਼ਨ ਜਿਹੜੀ ਅੱਜ ਪੰਜਾਬ ਪੱਧਰ ਤੇ ਜਿਹੜੇ ਆ ਬਲੱਡ ਕੈਂਪ ਜਿਹੜੇ ਆਰਗੇਨਾਈਜ਼ ਕਰ ਰਹੀ ਆ, ਪਹਿਲੋਂ ਤੇ ਸਾਰੇ ਜਿਹੜੇ ਆ ਵਧਾਈ ਦੇ ਪਾਤਰ ਨੇ, ਕਿਉਂਕਿ ਇਹ ਸਾਰੀ ਜਿਹੜੀ ਟੀਮ ਆ ਜਿਹਦੇ ਵਿੱਚ ਅਮਨਜੋਤ ਵਾਲੀਆ ਜੀ, ਕੋੜਾ ਜੀ, ਸੁਰਜੀਤ ਭਾਈ ਜੀ, ਇਹ ਵੈਸੇ ਵੀ ਸਮਾਜਿਕ ਤੌਰ ਤੇ ਜਿਹੜੇ ਆ ਉਪਰਾਲਿਆਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ।
ਅਰਜੁਨ ਜੀ, ਅਰਜੁਨ ਅਸ਼ੋਕ, ਵਿਧਾਨ ਵਿਧਾਨ।
ਸੋ ਮੈਨੂੰ ਵੀ ਹਲਕਾ ਸੇਵਾਦਾਰ ਹੋਣ ਦੇ ਨਾਤੇ ਜਿਹੜਾ ਮੋਟਿਵ ਮਿਲਿਆ ਕਿ ਬਲੱਡ ਕੈਂਪ ਦੇ ਵਿੱਚ ਆ ਕੇ ਜਿਹੜੇ ਬਲੱਡ ਡੋਨਰ ਆ ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ, ਕਿਉਂਕਿ ਮੈਂ ਖੁਦ ਵੀ ਕਹਿੰਦਾ ਵਾਂ ਕਿ ਹਲਕੇ ਦਾ ਹਰ ਇੱਕ ਬੰਦਾ ਮੇਰੇ ਸਿਰ ਦਾ ਤਾਜ ਆ। ਜਿੱਥੇ ਵੀ ਮੈਨੂੰ ਇਹੋ ਜਿਹੀ ਪਹਿਲ ਕਦਮੀ ਦਾ ਹਿੱਸਾ ਬਣਨ ਦਾ ਮੌਕਾ ਮਿਲਦਾ, ਮੈਂ ਆਪਣੇ ਵੱਡੇ ਦਿਲ ਦੇ ਨਾਲ ਆਪਣੀ ਟੀਮ ਨਾਲ ਪਹੁੰਚ ਕੇ ਉਹਦੇ ਵਿੱਚ ਉਹਨਾਂ ਦਾ ਸਾਥ ਦਿੰਦਾ, ਕਿਉਂਕਿ ਬਲੱਡ ਦੇਣਾ ਬੜਾ ਵੱਡਾ ਜਿਹੜਾ ਵਾ ਰੱਬ ਦੇ ਘਰ ਇੱਕ ਪੁੰਨ ਮੰਨਿਆ ਗਿਆ ਵਾ। ਮੈਂ ਆਪਣੇ ਵੱਲੋਂ ਵੀ ਹਮੇਸ਼ਾ ਤਿੰਨ ਮਹੀਨੇ ਬਾਅਦ ਸਮੇਂ ਸਮੇਂ ਤੇ ਜਿਹੜਾ ਵਾ ਬਲੱਡ ਡੋਨੇਸ਼ਨ ਕੈਂਪ ਲਾਉਂਦਾ, ਜਿਹ 'ਚ ਅਮਨਜੋਤ ਵਾਲੀਆ ਜੀ, ਸੁਰਜੀਤ ਜੀ, ਕੋੜਾ ਜੀ, ਇਹਨਾਂ ਦੀ ਸਾਰੀ ਲੈਬ ਟੈਕਨੀਸ਼ੀਅਨ ਦੀ ਟੀਮ ਆ, ਸਾਰੇ ਉਦੋਂ ਵੀ ਪਹੁੰਚਦੇ ਆ। ਸੋ ਇਹ ਇੱਕ ਦੂਜੇ ਦੇ ਸਾਥ ਦੇ ਨਾਲ ਹੀ ਜਿਹੜੇ ਇਹੋ ਜਿਹੇ ਮੋਟਿਵ ਆ ਉਹ ਪੂਰੇ ਹੋ ਪਾਉਂਦੇ ਆ। ਸੋ ਖੂਨਦਾਨ ਮਹਾਂਦਾਨ ਇਸ ਕਰਕੇ ਮੰਨਿਆ ਗਿਆ ਵਾ ਕਿਉਂਕਿ ਲੋਕ ਇਹ ਆਪਣਾ ਖੂਨਦਾਨ ਕਰਕੇ ਕਿਸੇ ਦੇ ਜਾਨ ਬਚਾਉਣ ਦੇ ਵਿੱਚ ਕੰਮ ਆਉਂਦੇ ਆ। ਮੈਂ ਲੋਕਾਂ ਨੂੰ ਵੀ ਬੇਨਤੀ ਕਰਦਾ, ਕਿਉਂਕਿ ਮੈਨੂੰ ਵੀ ਬੜੇ ਫੋਨ ਆਉਂਦੇ ਕਿ ਬਲੱਡ ਚਾਹੀਦਾ, ਯਾਰ, ਉਹ ਜੇ ਬਲੱਡ ਮੰਗਦੇ ਆ ਤੇ ਬਲੱਡ ਡੋਨੇਟ ਵੀ ਤੇ ਕਰਨਾ ਪੈਣਾ ਨਾ। ਜੇ ਅੱਜ ਸਾਡੇ ਪਰਿਵਾਰ ਦਾ ਕੋਈ ਮੈਂਬਰ ਬਲੱਡ ਡੋਨੇਟ ਕਰੇਗਾ ਤਾਂ ਹੀ ਕੱਲ੍ਹ ਨੂੰ ਕੋਈ ਬਲੱਡ ਜਿਹੜਾ ਮੰਗਣ ਵਾਲਾ ਹੋਊਗਾ। ਤੇ ਜੇ ਆਪਾਂ ਕਹਾਂਗੇ ਕਿ ਸਾਨੂੰ ਬਲੱਡ ਡੋਨੇਟ ਕਰਨ ਤੋਂ ਜਿਹੜਾ ਡਰ ਲੱਗਦਾ ਵਾ ਤੇ ਕਿਸੇ ਤੋਂ ਆਪਾਂ ਉਮੀਦ ਕਰੀਏ, ਸੋ ਇੱਦਾਂ ਕੰਮ ਨਹੀਂ ਚੱਲਦਾ। ਜੇ ਅੱਜ ਕਿਸੇ ਲਈ ਆਪਾਂ ਐਫਰਟ ਕਰਾਂਗੇ ਤਾਂ ਹੀ ਆਪਣੇ ਪਰਿਵਾਰ 'ਚ ਕਿਸੇ ਦੇ ਕੋਈ ਕੰਮ ਆਊਗਾ। ਸੋ ਖੂਨਦਾਨ ਕਰਕੇ ਆਪਣੇ ਡਰ ਨੂੰ ਖਤਮ ਕਰੋ ਤੇ ਲੋਕਾਂ ਦੇ ਕੰਮ ਆਓ। ਇੰਨੀਆਂ ਬੇਨਤੀਆਂ।